ਚਲੋ ਜੀ, ਗੋਰਾ ਟਾਇਲ ਨੇ ਟਾਈਲਾਂ ਦੇ ਰੇਟਾਂ 'ਚ ਰਿਕਾਰਡ ਤੋੜ ਦਿਆ। ਜੇਕਰ ਆਪਾਂ ਸਟਾਕ ਦੀ ਗੱਲ ਕਰ ਲਈਏ, ਭਾਵੇਂ ਟਰੱਕ ਭਰ ਭਰ ਕੇ ਲੈ ਜਾਓ। ਆਹ ਦੇਖੋ, ਜਿਹੜੀ 2x4 ਦੀ ਟਾਇਲ ਆ, ਬਾਜ਼ਾਰ ਦੇ ਵਿੱਚ 80 ਰੁਪਏ ਫੁੱਟ, ਗੋਰਾ ਟਾਇਲ ਤੋਂ ਲੈ ਜਾਓ ਸਿਰਫ 45 ਰੁਪਏ ਫੁੱਟ ਦੇ ਵਿੱਚ।
ਉਹ ਨਹੀਂ ਨਹੀਂ ਸਰ, ਨਹੀਂ ਨਹੀਂ ਨਹੀਂ, ਤੁਸੀਂ ਗਲਤ ਕਰ ਰਹੇ ਹੋ ਜੀ, 45 ਰੁਪਏ ਨਹੀਂ ਹੈਗਾ ਇਹਦਾ।
ਬਾਈ ਜੀ, 50 ਰੁਪਏ ਕਰ ਦਿਓ।
ਉਹ ਨਹੀਂ ਨਹੀਂ ਸਰ, ਤੁਸੀਂ ਹਾਲੇ ਵੀ ਗਲਤ ਕਹਿ ਰਹੇ ਹੋ, ਇਹ ਦਿੱਤਾ ਤੁਹਾਨੂੰ 25 ਰੁਪਏ ਫੁੱਟ ਦੇ ਵਿੱਚ ਜੀ।
ਭਾਈ ਜੀ, ਠੀਕ ਹੋ ਤੁਸੀਂ? ਲਓ ਜੀ, ਗੋਰਾ ਟਾਇਲ ਨੇ ਲੋਟਰੀਆਂ ਲਾਤੀਆਂ, ਲੋਟਰੀਆਂ।
ਦੇਖੋ
ਦੇਖੋ, ਜਿਹੜਾ ਮਰਜ਼ੀ ਰੰਗ ਲੈ ਜਾਓ। ਓਏ ਆਹ ਵੀ ਰੰਗ ਲੈ ਜਾਓ, ਆਹ ਵੀ ਰੰਗ ਲੈ ਜਾਓ। 80 80 ਰੁਪਏ ਫੁੱਟ ਵਾਲੀਆਂ ਟਾਈਲਾਂ ਕਰਤੀਆਂ ਸਿਰਫ 25 ਰੁਪਏ ਸਕੁਅਰ ਫੁੱਟ 'ਚ। ਸਾਈਜ਼ ਚੈੱਕ ਕਰ ਲਓ, 2x4 ਦਾ ਸਾਈਜ਼। ਬਾਈ ਜੀ, ਕਿੱਥੋਂ ਆਏ ਹੋ ਤੇ ਕਿੱਥੇ ਲੈ ਕੇ ਚੱਲੇ ਹੋ?
ਕਿੱਥੋਂ?
ਹਾਂਜੀ, ਮੈਂ ਫਗਵਾੜੇ ਤੋਂ ਆਇਆ ਜੀ, ਮੈਂ ਹੋਟਲ ਬਣਾ ਰਿਹਾ ਉੱਥੇ। ਜਦੋਂ ਮੈਨੂੰ ਗੋਰਾ ਟਾਇਲ ਤੋਂ ਰੇਟਾਂ ਦਾ ਪਤਾ ਲੱਗਿਆ, ਮੈਨੂੰ ਪਹਿਲਾਂ ਯਕੀਨ ਨਹੀਂ ਹੋਇਆ। ਜਦੋਂ ਮੈਂ ਇੱਥੇ ਆ ਕੇ ਦੇਖਿਆ, 2x4 ਦਾ ਮੈਨੂੰ 25 ਰੁਪਏ ਰੇਟ ਫੁੱਟ ਮਿਲ ਰਿਹਾ ਤੇ ਬਾਈ ਜੀ ਮੇਰਾ 2 ਲੱਖ ਰੁਪਏ ਦਾ ਫਾਇਦਾ ਹੋ ਗਿਆ। ਮੈਂ ਟਰੱਕ ਭਰਾ ਕੇ ਚੱਲਿਆ, ਇੱਕ ਟਰੱਕ ਗੱਡੀ ਪਿੱਛੇ ਆ ਰਹੀ ਹੈ।
ਬਾਈ ਜੀ, ਟਰੱਕ ਹੀ ਭਰ ਲਿਆ ਤੁਸੀਂ, ਇੰਨਾ ਜ਼ਿਆਦਾ ਸਟਾਕ ਲੈ ਚੱਲੇ ਹੋ। ਇੱਧਰ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਸਾਰੀ ਵੈਰਾਈਟੀ ਲੈਣੀ ਆ, ਸਾਈਜ਼ ਸਾਰੇ ਲੈਣੇ ਆ, ਚਾਹੇ ਤੁਸੀਂ ਅਸੈਸਰੀ ਦਾ ਸਮਾਨ ਲੈਣਾ, ਮਟੀਰੀਅਲ ਲੈਣਾ, ਉਹ ਵੀ ਤੁਹਾਨੂੰ ਮਿਲ ਜਾਂਦਾ। ਬਾਈ ਜੀ, ਕਿੱਥੇ ਜਾ ਰਹੇ ਟਰੱਕ ਲੈ ਕੇ ਤੁਸੀਂ?
ਇਹ ਬਾਈ ਜੀ ਅਬੋਹਰ ਜਾ ਰਿਹਾ ਜੀ।
ਅੱਛਾ, ਅਬੋਹਰ ਤੋਂ ਆਏ ਹੋ।
ਹਾਂਜੀ ਹਾਂਜੀ
ਬਾਈ ਜੀ, ਅਬੋਹਰ ਇੰਨੀ ਦੂਰ ਆ, ਸਾਰੇ ਸ਼ਹਿਰ ਛੱਡਤੇ ਤੁਸੀਂ, ਸਾਰੀਆਂ ਸਟੇਟਾਂ ਛੱਡਤੀਆਂ, Rampura Phul ਗੋਰਾ ਟਾਇਲ ਤੇ ਕਿਉਂ?
ਜੀ ਬਾਈ ਜੀ ਬਾਈ ਜੀ ਪਹਿਲੀ ਗੱਲ ਤਾਂ ਕੁਆਲਿਟੀ ਬਹੁਤ ਵਧੀਆ ਜੀ, ਠੀਕ ਹੈ ਜੀ। ਪਹਿਲਾਂ ਵੀ ਦੋ ਕੋਠੀਆਂ ਦਾ ਸਮਾਨ ਗਿਆ, ਮੇਰੇ ਰਿਸ਼ਤੇਦਾਰਾਂ ਦਾ ਸਮਾਨ ਆ, ਇਹ ਅਬੋਹਰ ਲੈ ਕੇ ਜਾ ਰਹੇ ਆ ਜੀ।
ਤੁਸੀਂ ਹੋਰ ਸ਼ੋਰੂਮਾਂ ਤੇ ਗਏ ਹੋਵੋਗੇ, ਰੇਟ ਤੇ ਕੁਆਲਿਟੀ ਦਾ ਕਿੰਨਾ ਫਰਕ ਆ?
ਬਹੁਤ ਸਾਨੂੰ ਮਿਲਿਆ ਗਏ ਹੋਏ ਆ ਬਾਈ ਜੀ, ਦਿਨ ਰਾਤ ਦਾ ਫਰਕ ਆ, ਦਿਨ ਰਾਤ ਦਾ ਫਰਕ ਆ।
ਸੋ ਆ ਵੀ ਤੁਸੀਂ ਚੈੱਕ ਕਰ ਲਓ, ਭਾਵੇਂ ਤੁਸੀਂ ਬਾਥਰੂਮ ਬਣਾਉਣੇ ਆ, ਤੁਸੀਂ ਐਲੀਵੇਸ਼ਨ ਬਣਾਉਣੇ ਆ, ਤੁਸੀਂ ਕਿਚਨ ਦੀਆਂ ਸੈਲਫਾਂ ਲੈਣੀਆਂ, ਤੁਸੀਂ ਵੱਡੇ ਸਾਈਜ਼ ਲੈਣੇ ਆ, ਤੁਸੀਂ ਪੌੜੀਆਂ ਦੇ ਸਟੈਪ ਲੈਣੇ ਹੈਗੇ ਆ, ਚਾਹੇ ਤੁਸੀਂ ਬਾਥਰੂਮ ਦੇ ਵਿੱਚ ਲੈਣੇ ਆ। ਦੇਖੋ, ਨਵੇਂ ਨਵੇਂ ਡਿਜ਼ਾਈਨ, ਆਫਰਾਂ ਬਹੁਤ ਸਾਰੀਆਂ ਹੈਗੀਆਂ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਹੈਗੇ ਆ। ਆਉਣਾ ਤੁਸੀਂ ਰਾਮਪੁਰਾ ਫੂਲ ਗੋਰਾ ਟਾਇਲ ਤੇ। ਚਲੋ ਜੀ, ਗੋਰਾ ਟਾਇਲ ਨੇ ਟਾਈਲਾਂ ਦੇ ਰੇਟਾਂ 'ਚ ਰਿਕਾਰਡ ਤੋੜ ਦਿਆ। ਜੇਕਰ ਆਪਾਂ ਸਟਾਕ ਦੀ ਗੱਲ ਕਰ ਲਈਏ, ਭਾਵੇਂ ਟਰੱਕ ਭਰ ਭਰ ਕੇ ਲੈ ਜਾਓ। ਔਰ ਜੇ ਆਪਾਂ ਰੇਟਾਂ ਦੀ ਗੱਲ ਕਰ ਲਈਏ, ਬਾਜ਼ਾਰ ਨਾਲੋਂ ਰੇਟ ਵੀ ਤਿੰਨ ਤਿੰਨ ਗੁਣਾ ਘੱਟ ਕਰਤੇ ਆ। ਹੁਣ ਤੁਸੀਂ ਆਪਣੇ ਘਰਾਂ ਦੇ ਕਮਰੇ, ਬਾਥਰੂਮ, ਰਸੋਈਆਂ ਸ਼ੀਸ਼ੇ ਵਾਂਗ ਚਮਕਾ ਲਓ, 5 ਸਟਾਰ ਹੋਟਲਾਂ ਵਾਂਗ ਬਣਾ ਲਓ। ਆਹ ਦੇਖੋ, ਜਿਹੜੀ 2x4 ਦੀ ਟਾਇਲ ਆ, ਬਾਜ਼ਾਰ ਦੇ ਵਿੱਚ 80 ਰੁਪਏ ਫੁੱਟ, ਗੋਰਾ ਟਾਇਲ ਤੋਂ ਲੈ ਜਾਓ ਸਿਰਫ 45 ਰੁਪਏ ਫੁੱਟ ਦੇ ਵਿੱਚ।
ਉਹ ਨਹੀਂ ਨਹੀਂ ਸਰ, ਨਹੀਂ ਨਹੀਂ ਨਹੀਂ, ਤੁਸੀਂ ਗਲਤ ਕਰ ਰਹੇ ਹੋ ਜੀ, 45 ਰੁਪਏ ਨਹੀਂ ਹੈਗਾ ਇਹਦਾ।
ਬਾਈ ਜੀ, 50 ਰੁਪਏ ਕਰ ਦਿਓ।
ਉਹ ਨਹੀਂ ਨਹੀਂ ਸਰ, ਤੁਸੀਂ ਹਾਲੇ ਵੀ ਗਲਤ ਕਹਿ ਰਹੇ ਹੋ, ਇਹ ਦਿੱਤਾ ਤੁਹਾਨੂੰ 25 ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ, ਠੀਕ ਹੋ ਤੁਸੀਂ?
2x4 ਦੀ ਟਾਇਲ ਦਿੱਤੀ ਜੀ, ਆਫਰ ਲੱਗੇ ਹੋਏ ਆ 25 ਰੁਪਏ ਫੁੱਟ ਦੇ ਵਿੱਚ। 2x4 ਦੀ ਗੋਰਾ ਟਾਇਲ ਤੇ ਟਾਇਲ ਮਿਲਣੀ ਹੈ ਤੁਹਾਨੂੰ।
ਬਾਈ ਜੀ, ਮੈਨੂੰ ਪਤਾ ਲੱਗ ਗਿਆ, ਰੰਗ ਤੁਹਾਡੇ ਕੋਲ ਸਿਰਫ ਇੱਕੋ ਹੀ ਆ। ਤੁਸੀਂ ਕਹਿੰਦੇ ਹੋ ਵੀ ਚੱਕ।
ਉਹ ਸਰ ਰੰਗ ਦੀ ਤੁਸੀਂ ਗੱਲ ਨਾ ਕਰੋ, ਆਓ ਰੰਗ ਤੁਹਾਨੂੰ ਦਿਖਾਉਣੇ ਆ ਜੀ। ਅਨਲਿਮਟਿਡ ਕਲਰ, ਅਨਲਿਮਟਿਡ ਕਲਰ ਜਿੰਨੇ ਮਰਜ਼ੀ ਹੈ। ਆਹ ਦੇਖੋ ਜੀ 2x4 ਚ, ਆਹ ਦੇਖੋ ਜੀ 2x4 ਚ, ਆਹ ਦੇਖੋ ਇਟਾਲੀਅਨ ਲੁੱਕ ਚ ਜੀ। 2 ਬਾਈ
ਭਾਜੀ, ਚੈੱਕ ਕਰ ਲਓ, ਵੱਡੇ ਵੱਡੇ ਹੋਟਲਾਂ ਦੇ ਵਿੱਚ ਇਦਾਂ ਦੀਆਂ ਟਾਈਲਾਂ ਲੱਗੀਆਂ ਹੁੰਦੀਆਂ, ਬਾਜ਼ਾਰ 'ਚ 100 ਰੁਪਏ, 125 ਰੁਪਏ ਫੁੱਟ ਆ, ਤੁਸੀਂ ਇਕੱਲੇ 25 ਰੁਪਏ ਸਕੁਅਰ ਫੁੱਟ ਕਹਿ ਰਹੇ ਹੋ, ਭੁਲੇਖਾ ਨਾ ਲੱਗ ਜਵੇ।
ਮੈਂ ਕਿਹਾ ਸਰ ਭੁਲੇਖਾ ਨਹੀਂ ਲੱਗਦਾ ਜੀ। ਆਹ ਦੇਖੋ 2x4 25 ਰੁਪਏ ਫੁੱਟ ਦੇ ਵਿੱਚ।
ਅਨਲਿਮਟਿਡ ਕਲਰ, ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਸਰ, ਜਿਹੜਾ ਮਰਜ਼ੀ ਕਲਰ ਲੈ ਜਾਓ, ਸਿਰਫ 25 ਰੁਪਏ ਫੁੱਟ ਦੇ ਵਿੱਚ।
ਅੱਛਾ, ਰੰਗ ਜਿਹੜਾ ਮਰਜੀ।
ਆਹ ਸਟਾਕ ਵੀ ਦਿਖਾ ਦਿਓ ਸਰ।
ਭਾਜੀ ਲੋਕਾਂ ਨੇ ਆ ਜਾਣਾ, ਲੋਕਾਂ ਨੇ 15 15 20 20 ਡੱਬੇ ਲੈਣੇ ਆ, ਫੇਰ ਤੁਸੀਂ ਕਹਿਣਾ ਵੀ ਸਾਡੇ ਕੋਲ ਸਟਾਕ ਘੱਟ ਆ।
ਉਹ ਸਰ ਤੁਸੀਂ 10-20 ਡੱਬੇ ਕਹਿੰਦੇ ਹੋ ਜੀ, 40-40 50-50 ਡੱਬੇ ਦਾ ਲੋਟ ਪਿਆ ਜੀ, ਜਿੰਨਾ ਮਰਜ਼ੀ ਲੈ ਜਾਓ ਸਰ, ਸਿਰਫ 25 ਰੁਪਏ ਫੁੱਟ ਦੇ ਵਿੱਚ ਜੀ। ਆਹ ਦੇਖੋ 2x4 ਦੀ ਟਾਇਲ। ਆਜੋ ਸਰ, ਆਜੋ ਆਜੋ। ਹਲੇ ਦਾ ਕਲਰ ਹੀ ਕੀ ਦੇਖਿਆ ਜੀ, ਅਨਲਿਮਟਿਡ ਕਲਰ ਆ, 400-500 ਕਲਰ ਪਿਆ ਜੀ 2x4 ਦੇ ਵਿੱਚ। ਆਹ ਦੇਖੋ ਸਰ, ਆਹ ਦੇਖੋ ਜੀ,
ਬਾਈ ਜੀ ਆਹ ਵੀ ਜਿਹੜਾ ਵੁਡਨ ਦੇ ਵਿੱਚ ਵਾਈਟ ਰੰਗ, ਇਹ ਵੀ 25 ਰੁਪਏ।
ਇਹ ਵੀ ਸਰ, ਇਹ ਵੀ 25 ਰੁਪਏ ਫੁੱਟ ਦੇ ਵਿੱਚ ਜੀ, 25 ਰੁਪਏ ਫੁੱਟ ਦੇ ਵਿੱਚ 2x4। ਦੇਖੋ
ਲਓ ਜੀ, ਗੋਰਾ ਟਾਇਲ ਨੇ ਲੋਟਰੀਆਂ ਲਾਤੀਆਂ, ਲੋਟਰੀਆਂ। ਦੇਖੋ ਜਿਹੜਾ ਮਰਜ਼ੀ ਰੰਗ ਲੈ ਜਾਓ, ਓਏ ਆਹ ਵੀ ਰੰਗ ਲੈ ਜਾਓ, ਆਹ ਵੀ ਰੰਗ ਲੈ ਜਾਓ। 80 80 ਰੁਪਏ ਫੁੱਟ ਵਾਲੀਆਂ ਟਾਈਲਾਂ ਕਰਤੀਆਂ ਸਿਰਫ 25 ਰੁਪਏ ਸਕੁਅਰ ਫੁੱਟ 'ਚ। ਸਾਈਜ਼ ਚੈੱਕ ਕਰ ਲਓ, 2x4 ਦਾ ਸਾਈਜ਼।
ਜੇ ਆਲੀਸ਼ਾਨ ਘਰ ਬਣਾਉਣੇ ਆ ਤਾਂ ਗੋਰਾ ਟਾਇਲ ਤੋਂ ਟਾਇਲਾਂ ਖਰੀਦੋ ਜੀ, ਸਿਰਫ ਗੋਰਾ ਟਾਇਲ ਤੋਂ 2x4 offer ਲੱਗੇ ਹੋਏ ਆ, ਬਹੁਤ ਵੱਡੀਆਂ ਵੱਡੀਆਂ ਆਫਰਾਂ ਚੱਲ ਰਹੀਆਂ ਜੀ 2x4 ਤੇ।
ਬਈ ਦੇਖੋ, ਮੈਂ ਤਾਂ ਆਪ ਖੁਦ ਹੈਰਾਨ ਹੋ ਗਿਆ। ਆਹ ਦੇਖੋ, ਇੱਥੇ ਇੱਕ ਰੰਗ ਨਹੀਂ, ਦੋ ਰੰਗ ਨਹੀਂ, ਬਹੁਤ ਤਰ੍ਹਾਂ ਦੇ ਰੰਗ, ਬਹੁਤ ਤਰ੍ਹਾਂ ਦੇ ਡਿਜ਼ਾਈਨ। ਇਹ ਪੂਰੇ ਇੰਡੀਆ ਦੀ ਸਭ ਤੋਂ ਵੱਡੀ ਐਕਸਕਲੂਸਿਵ ਆਫਰ ਆ। ਹੁਣ ਹੋਰ ਸ਼ਹਿਰਾਂ 'ਚ ਜਾ ਕੇ, ਸ਼ੋਰੂਮਾਂ ਜਾ ਕੇ ਆਪਣੀਆਂ ਲੁੱਟਾਂ ਨਾ ਕਰਾਓ। ਭਾਵੇਂ 2 ਮਰਲੇ ਦਾ ਘਰ ਆ, 5 ਮਰਲੇ ਦਾ ਘਰ ਆ, 20 ਮਰਲੇ ਦੀ ਕੋਠੀ ਆ, ਲੈ ਜਾਓ। ਪੂਰੇ ਇੰਡੀਆ 'ਚ ਰੇਟ ਨਹੀਂ ਮਿਲਣੇ ਬਾਈ ਜੀ। ਉਹ ਨਹੀਂ 25 ਰੁਪਏ ਸਕੁਅਰ ਫੁੱਟ, ਉਹਦਾ ਰੰਗ ਹੀ ਬਹੁਤ ਸੋਹਣਾ।
ਸਰ ਇਹ ਤੇ ਵੀ ਆਫਰ ਲਾਇਆ ਹੋਇਆ ਜੀ 25 ਰੁਪਏ ਫੁੱਟ ਦੇ ਵਿੱਚ। ਤੁਸੀਂ ਸਕਰੀਨਸ਼ਾਟ ਲੈ ਕੇ ਆਓ ਤੇ ਟਾਇਲਾਂ ਲੈ ਜਾਓ ਜੀ 25 ਰੁਪਏ ਫੁੱਟ ਦੇ ਵਿੱਚ।
ਲਓ ਜੀ, ਹੁਣ ਛੇਤੀ ਛੇਤੀ ਆ ਜਾਓ, ਆਪਣੇ ਸੁਪਨਿਆਂ ਦੇ ਘਰ ਮਹਿਲਾਂ ਵਾਂਗ ਬਣਾ ਲਓ। ਇਹ ਆਫਰਾਂ ਮੁੜ ਕੇ ਨਹੀਂ ਮਿਲਣੀਆਂ। ਹਰ ਘਰ ਦੀ ਸ਼ਾਨ ਗੋਰਾ ਟਾਇਲ Rampura Phul. ਇੱਧਰ ਦੇਖੋ, ਟਰੱਕ ਭਰ ਹੋ ਰਹੇ ਆ, ਹਰ ਰੋਜ਼ ਲੋਕ ਟਰੱਕ ਭਰ ਭਰ ਕੇ ਲਿਆ ਰਹੇ ਆ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਤੱਕ।
ਆਓ ਸਰ ਤੁਹਾਨੂੰ ਟਰੱਕ,
ਭਾਜੀ ਮੈਂ ਜਦੋਂ ਵੀ ਉਹਨਾਂ ਵੱਡੇ ਵੱਡੇ ਟਰੱਕ ਭਰ ਕੇ ਜਾਂਦੇ ਆ, ਛੋਟੀਆਂ ਗੱਡੀਆਂ ਭਰ ਭਰ ਜਾਂਦੀਆਂ। ਮੈਂ ਤਾਂ ਹੈਰਾਨ ਆ ਵੀ ਇੰਨੀ ਦੂਰੋਂ ਲੋਕ ਆ ਕੇ ਲੈ ਕੇ ਜਾ ਰਹੇ ਆ।
ਸਰ ਤੁਸੀਂ ਕਸਟਮਰ ਤੋਂ ਖੁਦ ਹੀ ਪੁੱਛ ਸਕਦੇ ਹੋ ਜੀ ਕਿੱਥੋਂ।
ਬਾਈ ਜੀ ਕਿੱਥੋਂ ਆਏ ਹੋ ਤੇ ਕਿੱਥੇ ਲੈ ਕੇ ਚੱਲੇ ਹੋ?
ਹਾਂਜੀ, ਮੈਂ ਫਗਵਾੜੇ ਤੋਂ ਆਇਆ ਜੀ, ਮੈਂ ਹੋਟਲ ਬਣਾ ਰਿਹਾ ਉੱਥੇ। ਜਦੋਂ ਮੈਨੂੰ ਗੋਰਾ ਟਾਇਲ ਤੋਂ ਰੇਟਾਂ ਦਾ ਪਤਾ ਲੱਗਿਆ, ਮੈਨੂੰ ਪਹਿਲਾਂ ਯਕੀਨ ਨਹੀਂ ਹੋਇਆ। ਜਦੋਂ ਮੈਂ ਇੱਥੇ ਆ ਕੇ ਦੇਖਿਆ 2x4 ਦਾ ਮੈਨੂੰ 25 ਰੁਪਏ ਰੇਟ ਫੁੱਟ ਮਿਲ ਰਿਹਾ ਤੇ ਬਾਈ ਜੀ ਮੇਰਾ 2 ਲੱਖ ਰੁਪਏ ਦਾ ਫਾਇਦਾ ਹੋ ਗਿਆ। ਮੈਂ ਟਰੱਕ ਭਰਾ ਕੇ ਚੱਲਿਆ, ਇੱਕ ਟਰੱਕ ਗੱਡੀ ਪਿੱਛੇ ਆ ਰਹੀ ਹੈ।
ਬਾਈ ਜੀ ਟਰੱਕ ਹੀ ਭਰ ਲਿਆ ਤੁਸੀਂ, ਇੰਨਾ ਜ਼ਿਆਦਾ ਸਟਾਕ ਲੈ ਚੱਲੇ ਹੋ?
ਹਾਂਜੀ, ਇੱਕ ਗੱਡੀ ਪਿੱਛੇ ਹੋਰ ਆ ਰਹੀ ਹੈ ਜੀ, ਦੋ ਗੱਡੀਆਂ ਭਰਾ ਰਹੇ ਹਾਂ ਜੀ।
ਅੱਛਾ, ਹੋਰ ਲੈ ਕੇ ਜਾ ਰਹੇ ਹੋ। ਅੱਛਾ ਵੀ ਜੇ ਤੁਸੀਂ ਹੋਟਲ ਬਣਾਉਣੇ ਆ, ਤੁਸੀਂ ਪੀਜੀ ਬਣਾ ਰਹੇ ਹੋ, ਆਪਣੇ ਘਰ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਚਾਹੇ ਤੁਸੀਂ ਕੋਈ ਵੀ ਪੈਲਸ ਬਣਾ ਰਹੇ ਹੋ, ਛੇਤੀ ਆ ਜਾਓ। 5-5 ਲੱਖ ਦਾ, 4-4 ਲੱਖ ਰੁਪਏ ਦਾ ਤੁਹਾਡਾ ਸਿੱਧੋ ਸਿੱਧਾ ਫਾਇਦਾ, ਜੋ ਤੁਹਾਡਾ ਕਿਸੇ ਨੇ ਨਹੀਂ ਕਰਨਾ। ਚੈਲੰਜ ਦੇ ਨਾਲ ਕਹਿ ਰਹੇ ਆ, 80 ਰੁਪਏ ਸਕੁਅਰ ਫੁੱਟ ਵਾਲੀ ਟਾਇਲ ਸਿਰਫ 25 ਰੁਪਏ 'ਚ।
25 ਰੁਪਏ ਫੁੱਟ ਦੇ ਵਿੱਚ ਜੀ।
ਪਰ ਬਾਈ ਜੀ ਮੈਂ ਹੈਰਾਨ ਇਹ ਆ ਵੀ ਦੁਕਾਨਦਾਰ ਇੱਕ ਅੱਧਾ ਰੰਗ ਦਿਖਾਉਣਾ, ਤੁਸੀਂ ਤਾਂ ਪਟਾਰਾ ਖੋਲਤਾ।
ਇੱਕੋ ਹੀ ਨਾਂ ਯਾਦ ਰੱਖਣਾ, Gora tile. ਅਨਲਿਮਟਿਡ ਸਰ, ਅਨਲਿਮਟਿਡ ਕਲਰ ਪਏ ਆ ਜੀ ਗੋਰਾ ਟਾਇਲ ਤੇ, ਤੁਸੀਂ ਹੋਰ ਨਿਗਾਹ ਮਰਵਾ ਦਿਓ, ਅਨਲਿਮਟਿਡ ਕਲਰ ਪਏ ਆ ਜੀ, ਸਟਾਕ ਦੀ ਕੋਈ ਕਮੀ ਨਹੀਂ ਹੈਗੀ।
ਆ ਚੈੱਕ ਕਰ ਲਓ ਜੀ, ਸਟਾਕ ਬਹੁਤ ਜ਼ਿਆਦਾ ਹੈਗਾ। ਐਵੇਂ ਨਹੀਂ ਵੀ ਵੀਡੀਓ ਪਾਤੀ ਤੁਹਾਨੂੰ ਬਾਅਦ ਚ ਕਹੀਏ ਦੇਣਾ ਕੋਈ ਨਹੀਂ। ਇਸ ਤੋਂ ਇਲਾਵਾ ਤੁਸੀਂ ਆਪਣੀਆਂ ਰਸੋਈਆਂ ਦੇ ਲਈ, ਤੁਸੀਂ ਬਾਥਰੂਮ ਦੇ ਲਈ, ਕਮਰਿਆਂ ਦੇ ਲਈ, ਤੁਸੀਂ ਐਲੀਵੇਸ਼ਨ ਬਣਾਉਣੇ ਆ ਉਹਦੇ ਲਈ, ਤੁਸੀਂ ਸਵਿਮਿੰਗ ਪੂਲ ਬਣਾ ਰਹੇ ਹੋ, ਹਰ ਕਿਸੇ ਚੀਜ਼ ਦੇ ਲਈ ਇੱਕੋ ਹੀ ਨਾਂ ਯਾਦ ਰੱਖਣਾ, ਗੋਰਾ ਟਾਇਲ Rampura Phul. ਦੇਖੋ ਗੂਗਲ ਤੇ ਚੱਲ ਜਾਓ, ਉੱਥੇ ਤੁਸੀਂ ਸਰਚ ਕਰ ਲਓ, ਤੁਹਾਨੂੰ ਐਡਰੈਸ ਮਿਲ ਜਾਣਾ।
ਤੁਸੀਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਗੋਰਾ ਟਾਇਲ ਦੇ ਪੇਜ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਰੋਜ਼ ਹੀ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਚਲੋ ਜੀ, ਆਹ ਤੁਸੀਂ ਹੁਣ ਚੈੱਕ ਕਰ ਲਓ, 1,81,000 ਫੋਲੋਅਰ, 1303 ਪੋਸਟਾਂ, ਗੋਰਾ ਟਾਇਲ ਦੀ ਆ ਫੋਟੋ ਲੱਗੀ, ਇਹਨੂੰ ਫੋਲੋ ਕਰ ਲਓ ਤਾਂ ਜੋ ਕਿ ਰੋਜ਼ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਚਾਹੇ ਤੁਸੀਂ 2x2 ਲੈਣਾ ਸਾਈਜ਼, ਤੁਸੀਂ 2x4 ਲੈਣਾ, ਚਾਹੇ ਤੁਸੀਂ ਵੱਡੇ ਸਾਈਜ਼ ਲੈਣੇ ਆ, ਹਰ ਇੱਕ ਤਰ੍ਹਾਂ ਦੀ ਟਾਇਲ ਬਾਜ਼ਾਰ ਨਾਲੋਂ 4-4 ਗੁਣਾ ਰੇਟ ਘੱਟ ਮਿਲੇਗੀ ਤੁਹਾਨੂੰ। ਲਓ ਵੀ ਤੁਸੀਂ ਚੈੱਕ ਕਰ ਲਓ, ਪੰਜਾਬ ਦੇ ਸਭ ਤੋਂ ਵੱਡੇ ਟਾਇਲਾਂ ਦੇ ਹੋਲਸੇਲ ਸਟੋਰ ਤੇ ਤੁਹਾਨੂੰ ਲੈ ਕੇ ਆਏ ਆ, ਜਿੱਥੇ ਤੁਸੀਂ ਦੇਖ ਲਓ ਕਿੰਨੀਆਂ ਦੂਰੋਂ ਦੂਰੋਂ ਗੱਡੀਆਂ ਆ ਗਈਆਂ। ਸਵੇਰ ਤੋਂ ਸ਼ਾਮ ਤੱਕ ਏਦਾਂ ਹੀ ਇੱਥੇ ਰਸ਼ ਰਹਿੰਦਾ, ਲੋਕਾਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਇੱਧਰ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਸਾਰੀ ਵੈਰਾਈਟੀ ਲੈਣੀ ਆ, ਸਾਈਜ਼ ਸਾਰੇ ਲੈਣੇ ਆ, ਚਾਹੇ ਤੁਸੀਂ ਅਸੈਸਰੀ ਦਾ ਸਮਾਨ ਲੈਣਾ, ਮਟੀਰੀਅਲ ਲੈਣਾ, ਉਹ ਵੀ ਤੁਹਾਨੂੰ ਮਿਲ ਜਾਂਦਾ। ਦੂਰ ਦੂਰ ਤੱਕ ਗੋਡਾਊਨ ਦਿਖਾ ਦਿਓ, ਹਰ ਥਾਂ ਦੇ ਉੱਤੇ ਗੋਰਾ ਟਾਇਲ, ਗੋਰਾ ਟਾਇਲ, ਗੋਰਾ ਟਾਇਲ ਹੋਈ ਪਈ ਆ। ਬਾਈ ਜੀ, ਉਧਰ ਵੀ ਟਰੱਕ ਭਰੀ ਜਾਂਦੇ ਹੋ, ਇੱਧਰ ਵੀ ਟਰੱਕ ਭਰੀ ਜਾਂਦੇ ਹੋ, ਗੋਰਾ ਟਾਇਲ ਦੀਆਂ ਟਾਇਲਾਂ, ਬ੍ਰਾਂਡ ਵੱਡਾ। ਇਹ ਟਰੱਕ ਕਿੱਥੇ ਜਾ ਰਿਹਾ
ਸਰ, ਤੁਸੀਂ ਕਸਟਮਰ ਤੋਂ ਸਿੱਧਾ ਹੀ ਪੁੱਛ ਲਓ ਜੀ। ਆਹ ਲਓ ਜੀ।
ਬਾਈ ਜੀ, ਕਿੱਥੇ ਜਾ ਰਿਹਾ ਟਰੱਕ ਲੈ ਕੇ ਤੁਸੀਂ?
ਇਹ ਬਾਈ ਜੀ ਅਬੋਹਰ ਜਾ ਰਿਹਾ ਜੀ।
ਅੱਛਾ, ਅਬੋਹਰ ਤੋਂ ਆਏ ਹੋ।
ਹਾਂਜੀ ਹਾਂਜੀ
ਬਾਈ ਜੀ, ਅਬੋਹਰ ਇੰਨੀ ਦੂਰ ਆ, ਸਾਰੇ ਸ਼ਹਿਰ ਛੱਡਤੇ ਤੁਸੀਂ, ਸਾਰੀਆਂ ਸਟੇਟਾਂ ਛੱਡਤੀਆਂ, Rampura Phul ਗੋਰਾ ਟਾਇਲ ਤੇ ਕਿਉਂ?
ਜੀ ਬਾਈ ਜੀ ਬਾਈ ਜੀ ਪਹਿਲੀ ਗੱਲ ਤਾਂ ਕੁਆਲਿਟੀ ਬਹੁਤ ਵਧੀਆ ਜੀ, ਠੀਕ ਹੈ ਜੀ। ਪਹਿਲਾਂ ਵੀ ਦੋ ਕੋਠੀਆਂ ਦਾ ਸਮਾਨ ਗਿਆ, ਮੇਰੇ ਰਿਸ਼ਤੇਦਾਰਾਂ ਦਾ ਸਮਾਨ ਹੈ, ਅਬੋਹਰ ਲੈ ਕੇ ਜਾ ਰਹੇ ਆ ਜੀ, ਠੀਕ ਹੈ ਜੀ। ਬਾਕੀ ਕੁਆਲਿਟੀ ਬਹੁਤ ਵਧੀਆ ਜੀ, ਬਾਕੀ ਬਾਈ ਦੀ ਡੀਲਿੰਗ ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ,
ਕੋਈ ਵੀ ਹੈ ਪ੍ਰੋਬਲਮ ਕੋਈ ਵੀ ਹੋਵੇ, ਬਾਈ ਜੀ ਨੂੰ ਜਦੋਂ ਮਰਜ਼ੀ ਆ ਕੇ ਕਹਿ ਦਿਓ, ਕੁਆਲਿਟੀ 'ਚ ਬਹੁਤ ਸਾਨੂੰ ਮਿਲਿਆ।
ਨਹੀਂ ਤੁਸੀਂ ਹੋਰ ਸ਼ੋਰੂਮਾਂ ਤੇ ਗਏ ਹੋਵੋਗੇ, ਰੇਟ ਤੇ ਕੁਆਲਿਟੀ ਦਾ ਕਿੰਨਾ ਫਰਕ ਆ?
ਗਏ ਹੋਏ ਆ ਬਾਈ ਜੀ, ਦਿਨ ਰਾਤ ਦਾ ਫਰਕ ਆ, ਦਿਨ ਰਾਤ ਦਾ ਫਰਕ ਆ।
ਹੂੰ ਹੂੰ
ਚੀਜ਼ ਵੀ ਉਹੀ ਆ, ਕੁਆਲਿਟੀ ਇਦੋਂ ਵਧੀਆ, ਘੱਟ ਨਹੀਂ ਗੀ ਕੁਆਲਿਟੀ, ਕੁਆਲਿਟੀ ਵਧੀਆ, ਰੇਟ ਦਾ ਬਹੁਤ ਫਰਕ ਆ।
ਹੂੰ ਜੀ।
ਸਾਨੂੰ ਤਾਂ ਆਉਂਦਿਆਂ ਨੂੰ ਇੱਥੇ 4-5 ਸਾਲ ਹੋ ਗਏ ਆ, ਰਿਸ਼ਤੇਦਾਰਾਂ ਨੇ ਵੀ, ਸਾਡੇ ਆਂਢ ਗੁਆਂਢ ਨੇ ਵੀ ਜਿੰਨਾ ਸਮਾਨ ਲੈ ਕੇ ਗਏ ਇੱਥੋਂ ਲੈ ਕੇ ਗਿਆ, ਕੋਈ ਅੱਜ ਤੱਕ ਸਾਨੂੰ ਕੋਈ ਨਹੀਂ ਟਾਇਲ ਦੀ ਪ੍ਰੋਬਲਮ ਨਹੀਂ ਆਈ, ਕੁਛ ਨਹੀਂ ਆਇਆਗਾ।
ਹੂੰ
ਸਭ ਤੋਂ A to Z okay ਹੈ ਜੀ।
ਬਾਈ ਜੀ, ਇਹ ਬੜੀ ਹੈਰਾਨੀ ਵਾਲੀ ਗੱਲ ਆ ਬਈ। ਬਾਈ ਜੀ, ਮੈਂ ਦੇਖ ਰਿਹਾ ਬਹੁਤ ਅੰਗਲੀਆਂ ਸੰਗਲੀਆਂ। ਬਾਈ ਜੀ ਕਹਿੰਦੇ 3 ਸਾਲ ਪਹਿਲਾਂ ਆਏ ਸੀ, ਪਹਿਲਾਂ 4 ਸਾਲ ਪਹਿਲਾਂ ਆਏ ਸੀ, ਫਿਰ ਅਸੀਂ ਰਿਸ਼ਤੇਦਾਰ, ਪਹਿਲਾਂ ਭੂਆ ਦੇ, ਫਿਰ ਮਾਸੀ ਦੇ, ਜਾਣੀ ਕਿ ਬੰਦਾ ਇੱਕ ਆਉਂਦਾ, ਬਾਅਦ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਗੋਰਾ ਟਾਇਲ ਹੀ ਜਾਂਦਾ।
ਇੱਕ ਵਾਰੀ ਜੇ ਕੋਈ ਗਾਹਕ ਲੈ ਜੇ ਨਾ ਜੀ, ਉਹ ਸਦਾ ਲਈ ਸਾਡਾ ਹੋ ਜਾਂਦਾ ਜੀ, ਸਦਾ ਲਈ ਸਾਡਾ ਹੀ ਹੋ ਜਾਂਦਾ।
ਹਾਂ
5-5 7-7 ਸਾਲ ਹੋ ਗਏ ਕਸਟਮਰਾਂ ਨੂੰ ਆਉਂਦਿਆਂ ਨੂੰ, ਕੋਈ ਐਦਾਂ ਦੀ ਗੱਲ ਨਹੀਂ ਹੈਗੀ।
ਜੀ। ਸੋ ਤੁਸੀਂ ਆ ਜਾਓ, ਦੇਖੋ ਇੱਧਰ ਵੀ ਤੁਸੀਂ ਚੈੱਕ ਕਰ ਲਓ, ਇਹ ਨਹੀਂ ਵੀ 2-4 ਡੱਬੇ ਰੱਖ ਕੇ ਗੋਰਾ ਟਾਇਲ ਰੌਲਾ ਪਾਉਂਦਾ ਵੀ ਆ ਜਾਓ, ਆ ਜਾਓ, ਆ ਜਾਓ। ਸੋ ਆ ਵੀ ਤੁਸੀਂ ਚੈੱਕ ਕਰ ਲਓ, ਭਾਵੇਂ ਤੁਸੀਂ ਬਾਥਰੂਮ ਬਣਾਉਣੇ ਆ, ਤੁਸੀਂ ਐਲੀਵੇਸ਼ਨ ਬਣਾਉਣੇ ਆ, ਤੁਸੀਂ ਕਿਚਨ ਦੀਆਂ ਸੈਲਫਾਂ ਲੈਣੀਆਂ, ਤੁਸੀਂ ਵੱਡੇ ਸਾਈਜ਼ ਲੈਣੇ ਆ, ਤੁਸੀਂ ਪੌੜੀਆਂ ਦੇ ਸਟੈਪ ਲੈਣੇ ਹੈਗੇ ਆ, ਚਾਹੇ ਤੁਸੀਂ ਬਾਥਰੂਮ ਦੇ ਵਿੱਚ ਲੈਣੇ ਆ। ਦੇਖੋ ਨਵੇਂ ਨਵੇਂ ਡਿਜ਼ਾਈਨ, ਆਫਰਾਂ ਬਹੁਤ ਸਾਰੀਆਂ ਹੈਗੀਆਂ, ਰੇਟ ਬਾਜ਼ਾਰ ਨਾਲੋਂ 3-3 ਗੁਣਾ ਘੱਟ ਹੈਗੇ ਆ। ਆਉਣਾ ਤੁਸੀਂ ਰਾਮਪੁਰਾ ਫੂਲ ਗੋਰਾ ਟਾਇਲ ਤੇ ਆ, ਜਿੱਥੇ ਤੁਸੀਂ ਆ ਕੇ ਫਾਇਦੇ ਲੈ ਸਕਦੇ ਆ। ਆ ਐਲੀਵੇਸ਼ਨ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣੇ ਆ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਆਉਣਾ ਤੁਸੀਂ ਰਾਮਪੁਰਾ ਫੂਲ ਆ, ਗੂਗਲ ਦੇ ਉੱਤੇ ਤੁਸੀਂ ਸਰਚ ਮਾਰ ਲਓ, ਤੁਸੀਂ ਫੇਸਬੁੱਕ, YouTube, Instagram page ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤੁਹਾਨੂੰ ਹਰ ਕੋਈ ਜਾਣਕਾਰੀ ਮਿਲ ਜਾਣੀ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.